ਸਾਵਣ ਸਾਵਣ ਆਇਆ, ਵੀਜ਼ਾ ਲਿਆਇਆ, ਵੀਜ਼ੇ ਵੀਜ਼ੇ ਲਿਆਇਆ। ਤੇ ਜ਼ੋਰਦਾਰ ਤਾੜੀਆਂ ਨਾਲ ਪਲੀਜ਼ ਸਵਾਗਤ ਕरें the C E O of Sai Overseas Educational Services, Mister Baljinder Singh Sehgal.
So first of all, ਤੁਹਾਨੂੰ ਸਭ ਨੂੰ ਪਹਿਲੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਸੋ ਅੱਜ ਬਹੁਤ ਲੱਕੀ ਡੇ ਹੈ ਕਿ ਇਹ ਸਾਰੇ ਬੱਚਿਆਂ ਦਾ ਬਹੁਤ ਵੱਡੇ ਦਿਨ ਅੱਜ ਬਾਬਾ ਜੀ ਨੇ ਇੱਕ ਤੋਹਫਾ ਦਿੱਤਾ, ਜਿਹੜਾ ਉਹਨਾਂ ਦੇ ਵੀਜ਼ਾ ਅਪਰੂਵ ਹੋਏ ਨੇ। ਸੋ ਇਹ ਜਿਹੜੇ ਯੂਕੇ ਔਰ ਸਾਈਪਰਸ ਦੇ ਵੀਜ਼ਾ ਅੱਜ ਮੈਂ ਹੈਂਡਓਵਰ ਕਰਨ ਜਾ ਰਿਹਾ। ਪਹਿਲਾ ਫਰਸਟ ਲੱਕੀ ਸਟੂਡੈਂਟ ਪ੍ਰਭਜੋਤ ਸਿੰਘ, ਸ਼ਰਨਪ੍ਰੀਤ, ਪ੍ਰਿਆ, ਗੁਰਲੀਨ ਕੌਰ, ਹਰਪ੍ਰੀਤ ਸਿੰਘ, ਕਾਜਲ, ਹਰਮਨਪ੍ਰੀਤ ਐਬਸੈਂਟ ਹੈ। ਹਰਮਨਪ੍ਰੀਤ ਜੀ, ਤੁਹਾਡਾ ਵੀਜ਼ਾ ਆ ਗਿਆ ਤੇ ਤੁਸੀਂ ਆ ਕੇ ਜਲਦੀ ਆਪਣਾ ਵੀਜ਼ਾ ਹੈਂਡਓਵਰ ਲੈਣਾ, ਠੀਕ ਹੈ? Thank you. So next student ਨੇ ਜੀ, ਜਿਹੜੇ ਕਿ ਸਾਈਪਰਸ ਦੇ ਕਾਫੀ ਵੀਜ਼ਾ, ਨੀਅਰ ਅਬਾਊਟ ਦਸ ਤੋਂ ਜ਼ਿਆਦਾ ਵੀਜ਼ੇ ਅਪਰੂਵ ਹੋਏ ਨੇ, ਮੋਨਿਕਾ ਕੌਰ ਜੀ, ਰੋਹਿਤ, Prince Sharma, Parneet Kaur. So next student ਜੀ, ਬਬਨਦੀਪ, ਗੁਰ ਇਕਬਾਲ ਸਿੰਘ, ਬਾਬਨਾ ਸੇਠੀ ਸਿੰਘ।
ਆਉਣ ਜਾਣ ਦੀਆਂ ਬੁੜਕਾਂ ਰੱਖਦਾ ਜਿਗਰ ਯਾਰ ਪੁਰਾਣਾ, ਆਉਣ ਜਾਣ ਦੀਆਂ ਬੁੜਕਾਂ ਰੱਖਦਾ ਜਿਗਰ ਯਾਰ ਪੁਰਾਣਾ। ਵੇ ਨਾ ਰੋਕ ਜ਼ਾਲਮਾ, ਮੈਂ ਕੰਮ ਜ਼ਰੂਰੀ ਜਾਣਾ। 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 ਲਾਲ ਸੂਹਾ ਰੰਗ ਸੀ ਨੀ ਢੋਲ ਮੇਰੇ ਦਾ, ਲਾਲ ਸੂਹਾ ਰੰਗ, ਲਾਲ ਸੂਹਾ ਰੰਗ ਸੀ ਨੀ ਢੋਲ ਮੇਰੇ ਦਾ, ਹੁਣ ਹੋ ਗਿਆ ਬੱਗਾ ਜਿਵੇਂ ਤੂੰ ਨੀ ਮੇਰਾ ਮਾਹੀ ਤੂੰ ਪੱਟਿਆ ਪੱਟਿਆ ਬਲੰਦੜੇ ਤੂੰ ਨੀ ਮੇਰਾ ਮਾਹੀ ਤੂੰ।